ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੇਸਣ ਦੇ ਲੱਡੂ ਬਣਾਵਾਂਗੇ ਗੁੜ ਵਾਲੇ। ਡੇਢ ਸੌ ਗ੍ਰਾਮ ਵੇਸਣ ਹੈਗਾ ਤੇ ਸੌ ਗ੍ਰਾਮ ਗੁੜ ਹੈਗਾ, ਤੇ ਆਪਾਂ ਦੇਸੀ ਘਿਓ ਪਾ ਕੇ ਤੇ ਲੱਡੂ ਬਣਾਵਾਂਗੇ, ਬਹੁਤ ਵਧੀਆ ਲੱਡੂ ਬਣਾਵਾਂਗੇ। ਤੇ ਅੱਗ ਬਲ ਪਈ ਤੇ ਆਪਾਂ ਕੜਾਹੀ ਧਰਾਂਗੇ। ਆਪਾਂ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ ਫਿਰ ਆਪਾਂ ਵੇਸਣ ਪਾਵਾਂਗੇ। ਲਓ ਹੁਣ ਘਿਓ ਗਰਮ ਹੋ ਗਿਆ, ਆਪਾਂ ਵੇਸਣ ਪਾਵਾਂਗੇ। ਵੇਸਣ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਮੱਠੀ ਮੱਠੀ ਅੱਗ ਤੇ। ਲੋ ਛੇ ਸੱਤ ਮਿੰਟ ਹੋ ਗਏ ਵੇਸਣ ਭੁੱਜਦੇ ਨੂੰ, ਤੇ ਹੁਣ ਆਪਣਾ ਵੇਸਣ ਭੁੱਜ ਗਿਆ ਤੇ ਆਪਾਂ ਲਾਵਾਂਗੇ। ਹੁਣ ਆਪਾਂ ਦੂਜੀ ਕੜਾਹੀ ਧਰਾਂਗੇ, ਚਾਸਨੀ ਬਣਾਵਾਂਗੇ। ਗੁੜ ਪਾਵਾਂਗੇ, ਕੌਲੀ ਪਾਣੀ ਦੀ ਪਾਵਾਂਗੇ। ਜਦੋਂ ਗੁੜ ਖੁਰਨ ਲੱਗ ਗਿਆ ਫਿਰ ਹੌਲੀ ਹੌਲੀ ਫਿਰ ਚਾਸਨੀ ਬਣੂਗੀ, ਚੰਗੀ ਤਰ੍ਹਾਂ ਚਾਸਨੀ ਬਣਾਵਾਂਗੇ ਆਪਾਂ। ਲਓ ਆਪਣੀ ਚਾਸਨੀ ਬਣਨੀ ਸ਼ੁਰੂ ਹੋ ਗਈ ਤੇ ਆਪਾਂ ਚੰਗੀ ਤਰ੍ਹਾਂ ਬਣਾਵਾਂਗੇ। ਜਦੋਂ ਇੱਕ ਤਾਰ ਬਣ ਗਈ ਫਿਰ ਆਪਾਂ ਲਾਵਾਂਗੇ। ਲਓ ਆਪਣੀ ਚਾਸਨੀ ਬਣ ਗਈ ਹੈ, ਇੱਕ ਤਾਰ ਬਣ ਗਈ ਹੈ, ਤੇ ਹੁਣ ਆਪਾਂ ਇਹਨੂੰ ਲਾਵਾਂਗੇ ਤੇ ਨਾਲੋਂ ਨਾਲ ਹੀ ਆਪਾਂ ਉਹਦੇ ਚ ਕੜਾਹੀ ਚ ਪਾ ਦਿਆਂਗੇ, ਵੇਸਣ ਚ ਪਾ ਦਿਆਂਗੇ ਨਾਲੋਂ ਨਾਲ ਹੀ।
ਚੰਗੀ ਤਰ੍ਹਾਂ ਰਲਾ ਲਾਂਗੇ। ਜਿੰਨੀ ਕੁ ਲੋੜ ਹੈ ਵਿੱਚ ਆਪਾਂ ਉਨੀ ਕੁ ਚਾਸਣੀ ਪਾਵਾਂਗੇ। ਆ ਹੁਣ ਲੌਂਗ ਹੈ ਕੁੱਟੇ ਹੋਏ ਚਾਰ ਪੰਜ ਤੇ ਮਗਜ ਹੈ, ਆਪਾਂ ਇਹ ਪਾਵਾਂਗੇ ਹੁਣ। ਜਦੋਂ ਥੋੜ੍ਹਾ ਠੰਡਾ ਹੋ ਗਿਆ ਫਿਰ ਆਪਾਂ besan laddu ਬਣਾ ਦਿਆਂਗੇ ਵੇਸਣ ਦੇ। ਲਓ ਥੋੜ੍ਹਾ ਜਿਹਾ ਹੁਣ ਆਠਰ ਗਿਆ, ਥੋੜ੍ਹਾ ਠੰਡਾ ਹੋ ਗਿਆ ਤੇ ਆਪਾਂ ਲੱਡੂ ਬਣਾਵਾਂਗੇ। ਆ ਇੱਕ ਲੱਡੂ ਵੱਡਾ ਬਣੂਗਾ। ਦੇਖੋ ਆਪਣੇ ਲੱਡੂ ਕਿੱਡੇ ਵਧੀਆ ਬਣੇ ਐ, ਬਹੁਤ ਵਧੀਆ ਬਣੇ ਹੈਗੇ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।